ਮਿੱਤਰੋ, ਕਰੋ ਦਰਸ਼ਨ ਕਾਲੀ ਚੰਬੀ ਘੋੜੀ ਦੇ। ਸੋਹਣੀ ਸੁਨੱਖੀ ਦੇਖੋ ਘੋੜੀ ਕਿੰਨੀ ਆ, ਤੁਰਦੀ ਤਰਦੀ ਦੇਖੋ ਕਿੰਨਾ ਸੋਹਣਾ ਤੁਰਦੀ ਆ। ਧੌਣ ਵਗੈਰਾ ਸਾਤੀ ਸੂਤੀ ਐਨ ਖੜਮੀ ਕਰਕੇ ਤੁਰਦੀ ਆ, ਧੌਣ ਚੱਕ ਕੇ ਤੁਰਦੀ ਆ। ਤੇ ਜੇ ਕੋਈ ਮਿੱਤਰ ਪਿਆਰਾ ਕਾਲੀ ਚੰਬੀ ਘੋੜੀ ਭਾਲ ਰਿਹਾ ਤਾਂ ਤੁਹਾਨੂੰ ਸਾਰੀ ਡਿਟੇਲ ਆਪਾਂ ਵੀਡੀਓ 'ਚ ਦੱਸਾਂਗੇ ਤੇ ਬਾਈ ਦਾ ਨੰਬਰ ਵੀ ਦੇਵਾਂਗੇ ਸਕਰੀਨ ਤੇ, ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਜਿਹੜਾ ਕੋਈ ਮਿੱਤਰ ਪਿਆਰਾ ਘੋੜੀ ਖਰੀਦਣ ਦਾ ਚਾਹਵਾਨ, ਆਪਣੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਕਾਲੀ ਚੰਬੀ ਘੋੜੀ ਦੀ, ਜਿਹੜੀ ਸਕਰੀਨ ਤੇ ਤੁਸੀਂ ਕਾਲੀ ਚੰਬੀ ਘੋੜੀ ਦੇਖ ਰਹੇ ਹੋ ਦੋਸਤੋ। ਸੋਹਣੀ ਸੁਨੱਖੀ, ਕੰਨਾਂ ਦੀ ਸੋਹਣੀ ਆ, ਮੂੰਹ ਮਾਂ ਦੀ ਚਿੱਟਾ ਪਾਣਾ ਤੇ ਪਹਿਲਾਂ ਨੇ ਨੁਕਰਾ ਵਛੇਰਾ ਦਿੱਤਾ, ਬਹੁਤ ਸੋਹਣਾ ਸਪੌਟਲੈਸ ਬਾਈ ਕਹਿੰਦਾ ਵਛੇਰਾ ਦਿੱਤਾ ਸੀ ਇਹਨੇ। ਤੇ ਹੁਣ ਇਹ ਦੋਸਤੋ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਮੇਟ ਕਰਾਈ ਨੂੰ ਘੋੜੀ ਨੂੰ। ਬਹੁਤ ਚੰਗੇ ਨੁਕਰੇ ਘੋੜੇ ਤੋਂ ਮੇਟ ਆ, ਜਿਹੜਾ ਸਕਰੀਨ ਤੇ ਘੋੜਾ ਦੇਖ ਰਹੇ ਹੋ ਇਸ ਘੋੜੇ ਤੋਂ ਇਹ ਮੇਟ ਆ। ਤੁਸੀਂ ਬਾਈ ਤੋਂ ਕਨਫਰਮ ਕਰ ਲਿਓ ਕਿਹੜੀ ਬਲੱਡ ਲਾਈਨ ਦਾ ਘੋੜਾ ਗਾ। ਤੇ ਉਨਾਹਠ ਪਲੱਸ ਇਹਦੀ ਸਾਢੇ ਉਨਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਇਹ। ਤੇ ਸਵਾਰੀ ਸਵੂਰੀ ਦੇ ਹੱਕ ਨੂੰ ਬਹੁਤ ਸੋਹਣੀ ਆ, ਸਾਊ ਸੀਲ ਆ। ਬਾਈ ਕਹਿੰਦਾ ਵੀ ਘਰੇ ਬੱਚੇ ਵਗੈਰਾ ਜਿਵੇਂ ਮਰਜ਼ੀ ਖੋਲੀ ਫਿਰਨ, ਸਿਆਣਾ ਘਰ 'ਚ ਕੋਈ ਲਾਣੇਦਾਰ ਆ, ਝੂਟੇ ਝਾਟੇ ਲੈਣ ਦਾ ਸ਼ੌਕੀਨ ਆ, ਉਹਦੇ ਲਈ ਵੀ ਵਧੀਆ ਏ, ਝੂਟੇ ਝਾਟੇ ਦਿੰਦੀ ਆ ਘੋੜੀ ਪੂਰੀ। ਅੱਗੇ ਤੁਸੀਂ ਵੀਡੀਓ 'ਚ ਵੀਡੀਓ 'ਚ ਦੇਖ ਲਿਓ, ਸੋਹਣੀ ਸੁਨੱਖੀ ਘੋੜੀ ਆ ਤੇ ਬਾਲ ਭੌਰੀਆਂ ਦੀ ਸਾਫ਼ ਆ, ਸਾਢੇ ਉਨਾਹਠ ਇੰਚ ਹਾਈਟ ਆ ਦੋਸਤੋ। ਬਾਰਾਂ ਤੇਰਾਂ ਦਿਨ ਹੋ ਗਏ ਮੀਟ ਕਰਾਈ ਨੂੰ। ਤੇ ਬਾਈ ਦਾ ਪਿੰਡ ਆ ਆਪਣਾ ਖੀਵਾ ਦਿਆਲੂ ਵਾਲਾ, ਰਾਜੀਆ ਪੰਧੇਰ ਕੋਲੇ ਪਿੰਡ ਪੈ ਜਾਂਦਾ ਬਾਈ ਨੂੰ, ਜ਼ਿਲ੍ਹਾ ਮਾਨਸਾ ਗਾ। ਜੇ ਕੋਈ ਮਿੱਤਰ ਪਿਆਰਾ ਘੋੜੀ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਆਹ ਵੀਡੀਓ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਪਹਿਲਾਂ ਦੀਆਂ ਨੇ, ਇਹ ਹੁਣ ਵਾਲੀ ਵੀਡੀਓ ਬਾਈ ਕਹਿੰਦਾ ਵੀ ਆਪਣੇ ਕੋਲੇ ਬਣਾਈ ਨਹੀਂ ਤੀ, ਹੁਣ ਥੋੜ੍ਹੀ ਜਿਹੀ ਇਦੋਂ ਲਿੱਸੀ ਆ ਘੋੜੀ। ਆਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਤੇ ਜਮਾਂ ਐਨ ਸਾਫ ਸੁਥਰੀ, ਹੱਡਾਂ ਪੈਰਾਂ ਦੀ ਬਿਲਕੁਲ ਓਕੇ ਆ ਘੋੜੀ। ਤੇ ਲੈ ਵੀ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਜਿਹਨੇ ਘੋੜੀ ਖਰੀਦਣੀ ਆ ਕਾਲੀ ਚੰਬੀ ਦੋਸਤੋ। ਨੱਚਦੀ ਨੁੱਚਦੀ ਵੀ ਆ ਦੇਖੋ ਤੁਸੀਂ, ਬਾਈ ਨੇ ਆਪਣੇ ਪਿੰਡ ਨਗਰ ਕੀਰਤਨ ਤੇ ਲਾਈ ਸੀਗੀ ਘੋੜੀ। ਇਹ ਘੋੜੀ ਨੱਚਦੀ ਆ, ਸੋਹਣਾ ਨੱਚਦੀ ਆ ਘੋੜੀ। ਤੇ ਜੇ ਕੋਈ ਮਿੱਤਰ ਪਿਆਰਾ ਨਚਾਉਣ ਵਾਲੀ ਘੋੜੀ ਭਾਲਦਾ, ਸਟੰਟਾਂ ਵਾਲੀ, ਉਹ ਤੁਹਾਡੇ ਵਾਸਤੇ ਹਾਜ਼ਰ ਆ ਘੋੜੀ। ਕਾਲੀ ਚੰਬੀ ਘੋੜੀ ਆ ਦੋਸਤੋ। ਬਾਈ ਦਾ ਪਿੰਡ ਰਾਜੀਆ ਪੰਧੇਰ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਗੱਲਬਾਤ ਕਰ ਲਿਓ, ਮੁੰਡੇ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।